ਬਠਿੰਡਾ ਦੇ ਥਾਣਾ ਕੈਂਟ ਦੀ ਪੁਲਿਸ ਪਾਰਟੀ ਵੱਲੋਂ ਇੱਕ ਹੁੱਕਾ ਬਾਰ ਤੇ ਕੀਤੀ ਰੇਡ, ਪੰਜ ਲੱਖ ਦੀ ਕੀਮਤ ਦੇ ਹੁੱਕੇ ਕੀਤੇ ਗਏ ਇਹਨਾਂ ਵੱਲੋਂ ਬਰਾਮਦ। ਸੋਲਾਂ ਹੁੱਕੇ ਬਰਾਮਦ ਕਰ ਦੋ ਨੂੰ ਕੀਤਾ ਗਿਆ ਗ੍ਰਿਫਤਾਰ, ਐਸਐਚਓ ਥਾਣਾ ਕੈਂਟ ਨੇ ਦਿੱਤੀ ਜਾਣਕਾਰੀ। ਦੱਸਣਾ ਬਣਦਾ ਹੈ ਕਿ ਕੋਈ ਵੀ ਹੁੱਕਾ ਬਾਰ ਹੈ ਜਿਹੜਾ, ਉਹ ਕਿਸੇ ਇੰਸਟੀਚਿਊਟ ਦੇ ਨੇੜੇ ਜਾਂ ਕਿਸੇ ਵੀ ਜਿਹੜਾ ਇੱਥੇ ਆਪਣਾ ਇੱਥੇ ਕਿਸੇ ਤਰ੍ਹਾਂ ਦਾ ਕੋਈ ਸਕੂਲ ਹੈ, ਉਹਦੇ ਨੇੜੇ ਨਹੀਂ ਖੋਲ੍ਹਿਆ ਜਾ ਸਕਦਾ। ਲੇਕਿਨ ਇਹਨਾਂ ਵੱਲੋਂ ਇੱਕ ਆਦੇਸ਼ ਇੰਸਟੀਚਿਊਟ ਦੇ ਬਿਲਕੁਲ ਸਾਹਮਣੇ ਇਹ ਜਿਹੜਾ ਇੱਕ ਰੈਸਟੋਰੈਂਟ ਦੀ ਆੜ ਦੇ ਵਿੱਚ ਇਹ ਹੁੱਕਾ ਬਾਰ ਹੈ ਜਿਹੜਾ ਉਹ ਚਲਾਇਆ ਜਾ ਰਿਹਾ ਸੀ। ਜਦ ਇਸ ਸੰਬੰਧੀ ਥਾਣਾ ਕੈਂਟ ਦੀ ਪੁਲਿਸ ਪਾਰਟੀ ਨੂੰ ਸੂਹ ਮਿਲੀ ਤਾਂ ਉਹ ਮੌਕੇ ਤੇ ਜਾ ਕੇ ਐਸਐਚਓ ਦੀ ਅਗਵਾਈ ਦੇ ਵਿੱਚ ਥਾਣਾ ਕੈਂਟ ਦੀ ਪੁਲਿਸ ਪਾਰਟੀ ਵੱਲੋਂ ਉੱਥੇ ਜਾ ਕੇ ਰੇਡ ਕੀਤੀ ਗਈ ਅਤੇ ਰੇਡ ਆਪਣਾ ਕਰਨ ਤੋਂ ਬਾਅਦ ਇਹਨਾਂ ਵੱਲੋਂ ਦੋ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹਨਾਂ ਦੇ ਕੋਲੋਂ ਜਿਹੜੇ ਸੋਲਾਂ ਹੁੱਕੇ ਨੇ ਵੱਖ-ਵੱਖ ਫਲੇਵਰ ਦੇ, ਉਹ ਬਰਾਮਦ ਕੀਤੇ ਗਏ। ਸੂਚਨਾ ਮਿਲੀ ਹੈ ਕਿ ਇੱਕ ਹੁੱਕੇ ਦੀ ਕੀਮਤ ਤੀਹ ਹਜ਼ਾਰ ਦੇ ਲਗਭਗ ਜਿਹੜੀ ਉਹ ਦੱਸੀ ਆਪਣਾ ਜਾ ਰਹੀ ਹੈ ਅਤੇ ਇਹ ਤੀਹ ਹੁੱਕ ਆਪਣਾ ਲਗਭਗ ਪੰਜ ਲੱਖ ਦੇ ਆਸ-ਪਾਸ ਜਿਹੜੇ ਇਹ ਹੁੱਕੇ ਨੇ ਜਿਹੜੇ ਆਪਣਾ ਬਠਿੰਡਾ ਪੁਲਿਸ ਵੱਲੋਂ ਹੁਣ ਆਪਣੇ ਕਬਜ਼ੇ ਦੇ ਵਿੱਚ ਲਏ ਗਏ ਹੈ ਅਤੇ ਹੁਣ ਇਹਨਾਂ ਵੱਲੋਂ ਅਗਲੀ ਆਪਣਾ ਜਿਹੜੀ ਕਾਰਵਾਈ ਆ ਉਹ ਛਾਣਬੀਣ ਕਰਨ ਤੋਂ ਬਾਅਦ ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਥਾਣਾ ਕੈਂਟ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਬਠਿੰਡਾ ਦੇ ਥਾਣਾ ਕੈਂਟ ਦੀ ਪੁਲਿਸ ਪਾਰਟੀ ਵੱਲੋਂ ਨਸ਼ੇ ਨੂੰ ਲੈ ਕੇ ਜਿਹੜੀ ਇੱਕ ਵੱਡੀ ਜਿਹੜੀ ਆਪਣਾ ਕਾਰਵਾਈ ਆ ਉਹ ਕੀਤੀ ਗਈ ਹੈ। ਇਹਨਾਂ ਵੱਲੋਂ ਬਠਿੰਡਾ ਦੇ ਆਦੇਸ਼ ਇੰਸਟੀਚਿਊਟ ਦੇ ਬਿਲਕੁਲ ਸਾਹਮਣੇ ਤੋਂ ਇੱਕ ਰੈਸਟੋਰੈਂਟ ਦੀ ਆੜ ਦੇ ਵਿੱਚ ਹੁੱਕਾ ਬਾਰ ਜੋ ਆਪਣਾ ਚਲਾਇਆ ਜਾ ਰਿਹਾ ਸੀ, ਉਸ ਤੇ ਕਾਰਵਾਈ ਕਰਦੇ ਹੋਏ ਇਹਨਾਂ ਵੱਲੋਂ ਸੋਲਾਂ ਹੁੱਕੇ ਨੇ ਜਿਹੜੇ ਪੰਜ ਲੱਖ ਦੀ ਕੀਮਤ ਦੇ ਲਗਭਗ ਦੇ ਨੇ ਜਿਹੜੇ ਇਹ ਇਹਨਾਂ ਵੱਲੋਂ ਬਰਾਮਦ ਕੀਤੇ ਗਏ ਤੇ ਦੋ ਵਿਅਕਤੀਆਂ ਨੂੰ ਇਹਨਾਂ ਵੱਲੋਂ ਗ੍ਰਿਫਤਾਰ ਕੀਤਾ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਐਸਐਚਓ ਥਾਣਾ ਕੈਂਟ।
ਸਰ, ਇੱਕ ਰੇਡ ਕੀਤੀ ਗਈ ਹੈ ਹੋਟਲ ਦੇ ਵਿੱਚ, ਕੀ ਹੈ ਪੂਰਾ ਮਾਮਲਾ?
ਇਹ ਕੱਲ੍ਹ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ, ਇੱਥੇ ਆਦੇਸ਼ ਯੂਨੀਵਰਸਿਟੀ ਦੇ ਸਾਹਮਣੇ ਬਿਲਕੁਲ ਇੱਕ ਰੈਸਟੋਰੈਂਟ ਤੇ ਕੈਫੇ ਬਣਿਆ ਹੋਇਆ ਹੈ, ਜਿਹਦਾ ਨਾਮ ਹੈ ਮਫੀਲੋ। ਸਾਨੂੰ ਇਨਫੋਰਮੇਸ਼ਨ ਇਹ ਮਿਲੀ ਸੀਗੀ ਕਿ ਜਿਹੜੇ ਇਹ ਰੈਸਟੋਰੈਂਟ ਦੇ ਦੋ ਮਾਲਕ ਹੈਗੇ ਆ, ਇੱਕ ਚੰਦਰ ਸ਼ੇਖਰ ਅਤੇ ਇੱਕ ਅਮਨ ਅਰੋੜਾ ਨਾਮ ਦਾ ਜਿਹੜਾ ਅ, ਆਦਮੀ ਆ, ਇਹ ਦੋਨੇ ਬਠਿੰਡੇ ਦੇ ਹੀ ਰਹਿਣ ਵਾਲੇ ਆ, ਵੀ ਇਹ ਆਮ ਪਬਲਿਕ ਨੂੰ ਉੱਥੇ ਆਪਣੇ ਰੈਸਟੋਰੈਂਟ ਤੇ ਕੈਫੇ ਦੇ ਵਿੱਚ ਹੁੱਕਾ ਸਰਵ ਕਰਦੇ ਆ। ਜਿਸ ਤੇ ਅਸੀਂ ਮੈਂ ਪੁਲਿਸ ਪਾਰਟੀ ਨਾਲ ਆਪਣੀ ਉੱਥੇ ਮੌਕੇ ਤੇ ਰੇਡ ਕੀਤੀ ਤਾਂ ਮੌਕੇ ਤੇ ਰੇਡ ਦੌਰਾਨ ਸਾਨੂੰ ਇਹਨਾਂ ਕੋਲੋਂ ਕੋਕੋ ਨਾਇਆ ਕੰਪਨੀ ਦੇ ਜਿਹੜੇ ਸੋਲਾਂ ਹੁੱਕੇ ਬਰਾਮਦ ਹੋਏ ਆ। ਇਹ ਸੋਲਾਂ ਹੁੱਕੇ ਅਲੱਗ-ਅਲੱਗ ਸੀਰੀਜ਼ ਦੇ ਸੀਗੇ, ਜਿਵੇਂ ਇਹਨਾਂ ਦੇ ਵਿੱਚੋਂ ਦੋ ਹੁੱਕੇ ਕਿੰਗ ਸੀਰੀਜ਼ ਦੇ ਸੀਗੇ, ਤਿੰਨ ਹੁੱਕੇ ਯਾਕਾ ਸੀਰੀਜ਼ ਦੇ ਸੀਗੇ, ਇੱਕ ਹੁੱਕਾ ਬਟਰਫਲਾਈ ਸੀਰੀਜ਼ ਦਾ ਸੀ, ਇੱਕ ਪ੍ਰਿੰਸ ਸੀਰੀਜ਼ ਦਾ ਸੀ, ਇੱਕ ਚਾਰ ਅ, ਚਾਰ ਹੁੱਕੇ ਸਾਨੂੰ ਸਿੰਬਾ ਸੀਰੀਜ਼ ਦੇ ਮਿਲੇ ਔਰ ਦੋ ਹੁੱਕੇ ਸਾਨੂੰ ਸਿਊ ਸੀਰੀਜ਼ ਦੇ ਮਿਲੇ, ਆ ਮਿਲਾਨ ਸੀਰੀਜ਼ ਦੇ ਮਿਲੇ।
ਸਰ, ਕਿਹੋ ਜਿਹੀ ਕਾਰਵਾਈ ਕੀਤੀ?
ਇਹਨਾਂ ਦੇ ਖਿਲਾਫ ਅਸੀਂ ਥਾਣਾ ਕੈਂਟ ਦੇ ਵਿੱਚ ਇੱਕ ਐਫ ਆਈ ਆਰ ਨੰਬਰ ਤੇਤੀ ਹੈ, ਜਿਹੜੀ ਅਧੀਨ ਧਾਰਾ ਚੌਦਾਂ ਤੇ ਇੱਕੀ Cigarette and Other Tobacco Product Act ਦੇ ਤਹਿਤ ਜਿਹੜਾ ਐਫ ਆਈ ਆਰ ਦਰਜ ਕਰਕੇ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਕਿੰਨੇ ਲੋਕਾਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਜੀ ਤੁਹਾਡੇ ਵੱਲੋਂ?
ਫਿਲਹਾਲ ਸਾਡੇ ਕੋਲੇ ਦੋ ਓਨਰਾਂ ਦੇ ਖਿਲਾਫ, ਜਿਹੜਾ ਚੰਦਰ ਸ਼ੇਖਰ ਤੇ ਅਮਨ ਅਰੋੜਾ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ। ਜੇਕਰ ਕਿਸੇ ਹੋਰ ਵਿਅਕਤੀ ਦੀ ਵੀ ਇਹਦੇ ਵਿੱਚ ਸ਼ਮੂਲੀਅਤ ਪਾਈ ਗਈ ਤਾਂ ਉਹਦੇ ਖਿਲਾਫ ਵੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਸਰ, ਇਹ ਕੀ ਨਾਬਾਲਗ ਨੂੰ ਵੀ ਸਰਵ ਕਰਦੇ ਸੀ?
ਨਾਬਾਲਗ ਵਾਲੀ ਅਜੇ ਕੋਈ ਗੱਲ ਸਾਹਮਣੇ ਨਹੀਂ ਆਈ ਹੁਣ ਤੱਕ ਦੀ ਤਫਤੀਸ਼ ਦੇ ਵਿੱਚ, ਵੀ ਆਮ ਪਬਲਿਕ ਜਿਹੜੀ ਉੱਥੇ ਜਾਂਦੀ ਸੀ, ਉਹਨਾਂ ਨੂੰ ਲਾਲਚ ਦਿੰਦੇ ਸੀਗੇ ਹੁੱਕੇ ਦਾ, ਤੇ ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਜਿਵੇਂ ਇਨਵੈਸਟੀਗੇਸ਼ਨ ਨਵੇਂ ਤੱਥ ਸਾਹਮਣੇ ਆਉਣਗੇ, ਆਪ ਜੀ ਨੂੰ ਜਾਣੂ ਕਰਵਾ ਦਿੱਤੇ ਜਾਣਗੇ।
ਸਰ, ਗ੍ਰਿਫਤਾਰ ਵੀ ਕੀਤਾ ਗਿਆ?
ਹਾਂਜੀ, ਦੋਨਾਂ ਨੂੰ ਅਰੈਸਟ ਕਰ ਲਿਆ ਜੀ।